ਸੱਚੀ ਗੱਲ ਜੀ ਮੈਂ ਮੈਨੂੰ ਸੱਚੀ ਅੰਦਾਜ਼ਾ ਨਹੀਂ ਹੋ ਰਿਹਾ ਜਾਂ ਮੈਨੂੰ ਸ਼ਬਦ ਨਹੀਂ ਮਿਲ ਰਹੇ ਮੈਂ ਕਿਵੇਂ ਧੰਨਵਾਦ ਕਰਾਂ ਤੁਹਾਡੇ ਸਾਰਿਆਂ ਦਾ ਮੈਨੂੰ ਖੁਸ਼ੀ ਪਤਾ ਕਿਉਂ ਹੋ ਰਹੀ ਹੈ ਮੈਨੂੰ ਲੱਗਦਾ ਸੀ ਕਿ ਜਿਸ ਦਿਨ ਅਸੀਂ ਪੰਜਾਬ ਵਾਲੇ ਜਾਂ ਪੰਜਾਬੀ ਸਾਡੀ ਕੌਮ ਦੀ ਜਦੋਂ ਅਸੀਂ ਮੁੱਦਿਆਂ ਤੇ ਆ ਜਾਾਂਗੇ ਨਾ ਤਾਂ ਅਸੀਂ ਕੁਝ ਨਾ ਕੁਝ ਆਪ ਦੇ ਲਈ ਪੰਜਾਬ ਲਈ ਲੈ ਲਾਂਗੇ ਬਸ ਆਹੀ ਕੋਸ਼ਿਸ਼ ਚੱਲ ਅੱਗਿਆ ਹੋਇਆ ਇੰਨੇ ਸਾਲਾਂ ਤੋਂ ਔਰ ਆ ਪਹਿਲੀ ਵਾਰੀ ਜੋ ਜਨਤਕ ਲੈਵਲ ਤੇ ਜਿਸ ਲੈਵਲ ਤੇ ਆਪਾਂ ਮੁੱਦੇ ਦੀ ਗੱਲ ਕੀਤੀ ਹੈ ਨਾ ਕਿ ਕੁਝ ਹੋਰ ਤਰ੍ਹਾਂ ਦੀਆਂ ਗੱਲਾਂ ਕਾਲੇ ਪਾਣੀ ਦਾ ਮੁੱਦਾ ਔਰ ਇਹਦੇ ਨਾਲ ਨਾਲ ਪੰਜਾਬੀਆਂ ਦੀ ਰਿਜ਼ਰਵੇਸ਼ਨ ਪ੍ਰਵਾਸੀ ਇੱਥੇ ਕੋਈ ਜ਼ਮੀਨ ਨਾ ਖਰੀਦ ਸਕਣ ਉਹਨਾਂ ਦੀ ਵੈਰੀਫਿਕੇਸ਼ਨ ਆ ਵੀ ਵਗੈਰਾ ਵਗੈਰਾ ਇਹ ਪਹਿਲੀ ਵਾਰੀ ਹੋਇਆ ਅਸੀਂ ਮੁੱਦੇ ਦੀ ਲੜਾਈ ਤੇ ਆਏ ਔਰ ਉਸ ਲੜਾਈ ਦਾ ਪਹਿਲਾ ਪੜਾਅ 'ਚ ਜਿੱਤ ਹਾਸਲ ਕੀਤੀ ਕਿਵੇਂ ਕੀਤੀ ਤੁਹਾਡੇ ਕਰਕੇ ਕੋਈ ਮੈਂ ਨਹੀਂ ਜਾ ਸਾਡੀ ਕਾਲੇ ਪਾਣੀ ਦੀ ਟੀਮ ਨਹੀਂ ਤੁਸੀਂ ਤੁਸੀਂ ਹੋ ਥੋੜੇ ਕਰਕੇ ਸਾਡੀਆਂ ਗੱਲਾਂ ਸੁਨੀਆਂ ਜਾਣਗੀਆਂ ਥੋੜੇ ਕਰਕੇ ਸਾਡੀ ਕੋਈ ਗੱਲ ਮੰਨੀ ਜਾਊਗੀ ਆਦਰਵਾਇਜ਼ ਨਹੀਂ ਜਿੰਨੇ ਲੋਕਾਂ ਨੂੰ ਘਰਾਂ ਚ ਨਜ਼ਰਬੰਦ ਕੀਤਾ ਜਿੰਨੇ ਲੋਕਾਂ ਨੇ ਸਾਨੂੰ ਸੁਨਿਆ ਦੀ ਦੇਸ਼ ਵਿਦੇਸ਼ ਦੇ ਵਿੱਚ ਔਰ ਜਿੰਨੇ ਲੋਕ ਉੱਥੇ ਪਹੁੰਚੇ ਉਹਨਾਂ ਦਾ ਸਪੈਸ਼ਲੀ ਔਰ ਦੋ ਸਾਡੇ ਮੈਂਬਰ ਪਾਰਲੀਮੈਂਟਾਂ ਦੇ ਰਿਪਰੈਜ਼ੈਂਟੇਟਿਵ ਆਏ ਬਾਪੂ ਤਸਿੰਮ ਸਿੰਘ ਜੂਰੀ ਆਏ ਖਡੂਰ ਸਾਹਿਬ ਤੋਂ ਔਰ ਭਾਈ ਸਰਬਜੀਤ ਸਿੰਘ ਹੋਰਾਂ ਦੀ ਵਾਈਫ ਆਏ ਉੱਥੇ ਉਹਨਾਂ ਦੀ ਬਹੁਤ ਮਿਹਰਬਾਨੀ ਹਾਂ ਇੱਕ ਗੱਲ ਦਾ ਮੈਨੂੰ ਥੋੜਾ ਜਿਹਾ ਅਫਸੋਸ ਰਿਹਾ ਕਿ ਬਹੁਤ ਸਾਰੀਆਂ ਜਥੇਬੰਦੀਆਂ ਨੇ ਪੰਜਾਬ 'ਚ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਉੱਥੇ ਨਜ਼ਰ ਨਹੀਂ ਆਈ ਅਸੀਂ ਮਿਲੇ ਵੀ ਸੀ ਬਹੁਤ ਘੱਟ ਰਿਪਰੈਜ਼ੈਂਟੇਸ਼ਨ ਨਜ਼ਰ ਆਈ ਲੋਕਾਂ ਦੇ ਮੁੱਦਿਆਂ ਤੇ ਆਇਆ ਕਰੋ ਨਹੀਂ ਤਾਂ ਇੱਕ ਦੂਜੇ ਦਾ ਸਾਥ ਨਹੀਂ ਹੋਊਗਾ ਤਾਂ ਕੁਝ ਪੰਜਾਬ ਲਈ ਚੰਗਾ ਨਹੀਂ ਕਰ ਪਾਵਾਂਗੇ ਆਪਦੇ ਸਾਰੇ ਦੋਸਤ ਜਿੰਨਿਆਂ ਨੇ ਇਹਦੇ ਵਿੱਚ ਕੰਟਰੀਬਿਊਟ ਕੀਤਾ ਮੇਰਾ ਦੋਸਤ ਆ ਕੈਮਰੇ ਦੇ ਪਿੱਛੇ ਬੈਠਾ ਜੋ ਇਹ ਵੀ ਔਰ ਬਾਕੀ ਸਾਰੇ ਵੀ ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਕਿ ਤੁਸੀਂ ਜਿਵੇਂ ਨਾਲ ਖੜੇ ਹੋ ਅਸੀਂ ਉਹ ਚੀਜ਼ਾਂ ਕਰਲ ਕਰ ਪਾਏ ਪਤਾ ਕੀ ਹੁੰਦਾ ਕਿਸੇ ਵੀ ਮੁੱਦੇ ਨੂੰ ਲੈ ਕੇ ਜਾਂ ਅੰਦੋਲਨ ਨੂੰ ਲੈ ਕੇ ਉਹਦੇ ਤਿੰਨ ਸਟੇਜਸ ਹੁੰਦੀਆਂ ਨੇ ਪਹਿਲੀ ਸਟੇਜ ਹੈ ਉਹਦੇ ਬਾਰੇ ਸਹੀ ਸੋਚਣਾ ਉਹਨੂੰ ਖੜਾ ਕਰਨ ਦੀ ਗੱਲ ਤੇ ਲੈ ਕੇ ਆਉਣਾ ਫਿਰ ਉਹਨੂੰ ਲੋਕਾਂ ਦੇ ਵਿੱਚ ਫੈਲਾ ਦੇਣਾ ਇਹ ਇਹ ਨ ਪਹਿਲੇ ਪੜਾਅ ਚ ਜੁੜੀ ਹੋਈ ਗੱਲ ਐ ਕੱਲ ਆਪਾਂ ਉਹਨੂੰ ਇੱਕ ਜਨਤਕ ਮਸਲਾ ਬਣਾਤਾ ਤੁਸੀਂ ਕਹਿ ਲੋ ਆਪਾਂ ਦੂਜੇ ਪੜਾਅ ਨੂੰ ਅਚੀਵ ਕਰ ਲਿਆ ਤੀਜਾ ਅਪੜਿਆ ਪੜਾਵੋਗਾ ਜਦੋਂ ਪੂਰੀ ਦੁਨੀਆ ਦੇ ਮਦਦ ਨਾਲ ਸਰਕਾਰਾਂ ਤੋਂ ਆਪਾਂ ਇਹਨੂੰ ਜੜ ਤੋਂ ਪੱਟ ਦੇਾਂਗੇ ਸੜ ਦੇਾਂਗੇ ਪੁੱਟ ਕੇ ਸਾਡੇ ਪਾਣੀ ਕਲੀਨ ਹੋ ਜਾਣਗੇ ਬਟ ਉਹਦੇ ਲਈ ਸਾਨੂੰ ਇੱਕ ਲੰਬੀ ਲੜਾਈ ਐ ਖੜਨਾ ਪਊਗਾ ਲੰਬੀ ਕਿਵੇਂ ਤੁਹਾਨੂੰ ਮੈਂ ਥੋੜਾ ਜਿਆਦਾ ਦੱਸ ਦਿਆਂ ਇਹ ਲਾ ਬੁੱਡੇ ਦਰਿਆਚ ਜਿਹੜਾ ਕਿ ਅਸਲ ਚ ਦਰਿਆ ਸੀ ਜੋ ਨਾਂ ਪਹਿਲੀ ਪਾਤਸ਼ਾਹੀ ਨੇ ਰੱਖਿਆ ਸੀ 60 ਕਰੋੜ ਲੀਟਰ ਪਾਣੀ ਪੈਂਦਾ ਜਿਹਦੇ ਚੋਂ 15 ਕਰੋੜ ਲੀਟਰ ਡਾਈੰਗ ਵਾਲਿਆਂ ਦਾ ਔਰ ਆਪਾਂ ਕੱਲ ਗੱਲ ਕਰ ਰਹੇ ਸੀ 10.5 ਕਰੋੜ ਲੀਟਰ ਦੀ ਔਰ ਬੁੱਡੇ ਦਰਿਆ ਆਰ ਗਿਆ ਹੋਰ ਕਿੰਨੇ ਦਰਿਆ ਨੇ ਸੰਘਿਆ ਵਾਲੀ ਸਟੇਨ ਐ ਇਧਰ ਹੰਸਲਾ ਨਦੀਆ ਹੋਰ ਕਿੰਨੇ ਦਰਿਆ ਨੇ ਸਾਡੇ ਕਿੰਨੇ ਥਾਵਾਂ ਤੇ ਫੈਕਟਰੀਆਂ ਰਿਵਰਸ ਬੋਰ ਕਰਕੇ ਪਾਣੀ ਅੰਦਰ ਭਾਰੀਆਂ ਨੇ ਸਾਰੇ ਪੰਜਾਬ ਦਾ ਪਾਣੀ ਦੂਸ਼ਿਤ ਹੋ ਚੁੱਕਿਆ ਹੈ ਇਹ ਰਾਜ ਸਭਾ ਚ ਵੀ ਰਿਪੋਰਟ ਪੇਸ਼ ਹੋ ਚੁੱਕੀ ਹੈ ਨਾ ਪੀਣ ਯੋਗ ਨਾ ਲਾਉਣ ਯੋਗ ਸੋ ਆਪਾਂ ਇੱਕ ਪਹਿਲੀ ਲੜਾਈ ਜਿੱਤੀ ਹੈ ਔਰ ਉਸ ਲੜਾਈ ਦੇ ਵਿੱਚ ਵੀ ਜੋ ਸਰਕਾਰ ਨੇ ਸਾਰੇ ਆਹਦੇ ਸਾਹਮਣੇ ਖੜ ਕੇ ਵਾਅਦੇ ਕੀਤੇ ਨੇ ਕਿ ਆ ਦੋ ਸਤਾਂ ਦਿਨਾਂ ਬਾਅਦ ਪਹਿਲਾ ਦੋ ਦਿਨਾਂ ਬਾਅਦ ਬੰਦ ਕਰਾਂਗੇ ਆਪਾਂ ਸਾਰੇ ਜਿੰਨੇ ਵੀ ਸੀਗੇ ਕੱਲ ਸ਼ਾਮਲ ਇਹਨੂੰ ਵਾਚ ਕਰਾਂਗੇ ਜੇ ਨਹੀਂ ਕਰਨਗੇ ਤਾਂ ਜਿਵੇਂ ਮੈਂ ਉੱਥੇ ਖੜ ਕੇ ਕਿਹਾ ਸੀ ਕਿ ਫਿਰ ਦੁਬਾਰਾ ਆਏ ਕਿਉਂਕਿ ਕਰਾਉਣਾ ਹੈ ਇਸ ਸਰਕਾਰ ਦੇ ਰਿਪਰੈਜ਼ੈਂਟੇਟਿਵ ਸੀ ਉਹ ਏਡੀਸੀ ਜਾਂ ਡੀਸੀਪੀ ਨਹੀਂ ਸੀਗੇ ਉਹ ਸਰਕਾਰ ਦੇ ਰਿਪਰੈਜ਼ੈਂਟੇਟਿਵ ਸੀ ਜਿਵੇਂ ਕਿ ਉਹ ਏਡੀਸੀ ਨੇ ਕਿਹਾ ਸੀ ਬੰਦ ਕਰਾਵਾਂਗੇ ਏਡੀਸੀ ਸਾਹਿਬ ਨੇ ਜਿਹੜਾ ਡੀਸੀਪੀ ਸਾਹਿਬ ਸੀ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਕੱਲ੍ਹ ਅੰਦੋਲਨ ਚਾਉਣ ਵਾਲੇ ਸਾਡੇ ਜਿੰਨੇ ਲੋਕ ਸੀ ਉਹਨਾਂ ਨਾਲ ਜੋ ਜ਼ਿਆਦਤੀਆਂ ਕੀਤੀਆਂ ਔਰ ਵੀਡੀਓ ਬਣੇ ਨੇ ਉਹਦੇ ਤੇ ਉਹ ਰਿਐਕਟ ਕਰਨਗੇ ਔਰ ਅਸੀਂ ਕਾਰਵਾਈ ਕਰਾਂਗੇ ਤੁਹਾਡੇ ਸਾਰਿਆਂ ਦੇ ਸਾਹਮਣੇ ਉਹਨਾਂ ਨੇ ਵਾਅਦਾ ਕੀਤਾ ਸੀ ਲੱਖੇ ਦੀ ਗੱਡੀ ਜੀ ਨੇ ਤੋੜੀ ਐ ਉਹਦਾ ਤਾਂ ਵੀਡੀਓ ਵੀ ਬਣਿਆ ਹੈ ਉਹਦੇ ਤੇ ਤੁਸੀਂ ਕੀ ਕਾਰਵਾਈ ਕਰਦੇ ਹੋ ਅਸੀਂ ਵੇਖ ਰਹੇ ਹਾਂ ਔਰ ਸਿਰਫ ਅਸੀਂ ਨਹੀਂ ਸਾਰਾ ਪੰਜਾਬ ਸਾਰੀ ਦੁਨੀਆ ਵੇਖ ਰਹੀ ਆ ਹਰ ਪੰਜਾਬੀ ਵੇਖ ਰਿਹਾ ਹੈ ਇਹ ਦੇਖਾਂਗੇ ਸਰਕਾਰ ਦੇ ਵੱਲੋਂ ਜੋ ਰਿਪਰੈਜ਼ੈਂਟੇਟਿਵਸ ਜੀ ਉਹ ਕਰਦੇ ਨੇ ਜਾਂ ਨਹੀਂ ਹੋਰ ਬੰਦੀਆਂ ਦਾ ਸਾਨੂੰ ਬਹੁਤ ਪਤਾ ਲੱਗਿਆ ਹੈ ਇਹ ਕਾਰਵਾਈ ਕਰਦੇ ਆ ਜਾਂ ਨਹੀਂ ਔਰ ਉਸ ਤੋਂ ਵੀ ਅਹਿਮ ਉਸ ਮੁੱਦੇ ਤੇ ਜੋ ਵਾਦਾ ਕੀਤਾ ਗਿਆ ਉਹ ਇਹ ਕਰਦੇ ਨੇ ਕਿ ਨਹੀਂ ਕਿਉਂਕਿ ਇਹ ਪਹਿਲੀ ਗੱਲ ਹੈ ਫਿਰ ਆ ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਇੱਕ ਲੰਬੀ ਲੜਾਈ ਹੈ ਔਰ ਅਸੀਂ ਇੱਕ ਹੋਰ ਸੋਚ ਲਿਆ ਸਾਰਿਆਂ ਨੇ ਕਾਲੇ ਪਾਣੀ ਦੇ ਨਾਂ ਤੇ ਹੁਣ ਅਸੀਂ ਪੰਜਾਬ ਚ ਇੱਕ ਕੇਡਰ ਕ੍ਰੀਏਟ ਕਰਾਂਗੇ ਜਦੋਂ ਸਾਨੂੰ ਕੱਲ ਉੱਥੇ ਬੈਠਣ ਦੀ ਗੱਲ ਆਈ ਸੀ ਨਾ ਤਾਂ ਅਸੀਂ ਹੈਂਡੀਕੈਪ ਸੀ ਕਿਉਂਕਿ ਸਾਡੇ ਸਾਰੇ ਬੰਦੇ ਪੰਜਾਬ ਚ ਫੜਲੇ ਗਏ ਸੀ ਨਜ਼ਰਬੰਦ ਸੀ ਅਸੀਂ ਬੈਠਾਂਗੇ ਕਿੰਨੇ ਲੋਕਾਂ ਨਾਲ ਕਿਉਂਕਿ ਜਥੇਬੰਦੀਆਂ ਤਾਂ ਸਾਡੇ ਕੋਲੇ ਹੈ ਨਹੀਂ ਸੀ ਜਿੰਨਾਂ ਲਈ ਮੈਨੂੰ ਅਪੀਲ ਵੀ ਕਰਨੀ ਪਈ ਉੱਥੇ ਅਸੀਂ ਕਿੰਨੀ ਕੁ ਧੇਰ ਹੋਲਡ ਕਰ ਸਕਦੇ ਸੀ ਇਹ ਸਾਡੇ ਲਈ ਬਹੁਤ ਵੱਡੀ ਦਿੱਕਤ ਸੀ ਪਰ ਅਸੀਂ ਉਹ ਵੀ ਕੀਤਾ 네ਗੋਸ਼ੀਏਸ਼ਨ ਵੀ ਸਟਰੋਂਗਲੀ ਕੀਤੀਆਂ ਔਰ ਅਸੀਂ ਅਚੀਵ ਕਰਕੇ ਜੋ ਕਰਨਾ ਸੀ ਇਹਦੇ ਚ ਇੱਕ ਗੱਲ ਮੈਂ ਆਪਦੇ ਉਹਨਾਂ ਜੋਸ਼ ਵਾਲੇ ਨੌਜਵਾਨਾਂ ਦੀ ਜਾਂ ਉਹਨਾਂ ਸਾਡੇ ਬੰਦਿਆਂ ਦੀ ਕਰੂੰਗਾ ਕਰਮਠ ਯੋਧਿਆਂ ਦੀ ਜਿਹੜੇ ਕੱਲ ਆਏ ਸੀ ਉਨਾ ਜੋ ਕਈ ਮੇਰੇ ਨਾਲ ਨਾਰਾਜ਼ ਵੀ ਹੋ ਰਹੇ ਸੀ ਮੈਂ ਕਈਆਂ ਨੂੰ ਪੈ ਵੀ ਰਿਹਾ ਸੀ ਬੁਰੀ ਤਰ੍ਹਾਂ ਨਾਲ ਉਹ ਕਿਉਂ ਸੀ ਕਿਉਂਕਿ ਮੈਂ ਜਿਵੇਂ ਤੁਹਾਨੂੰ ਪਹਿਲੀ ਵੀਡੀਓ ਵਿੱਚ ਅਸੀਂ ਸਾਰੇ ਕਹਿ ਚੁੱਕੇ ਹਾਂ ਬਹੁਤ سارے ਸਰਕਾਰੀ ਬੰਦੇ ਵੀ ਸੀ ਬਹੁਤ سارے ਇੰਡਸਟਰੀ ਲਿਸਟਾਂ ਦੇ ਭੇਜੇ ਬੰਦੇ ਵੀ ਸੀ ਉਹ ਬੰਦੇ ਵੀ ਸੀ ਜੋ ਨਹੀਂ ਚਾਹ ਰਹੇ ਸੀ ਇਹ ਆਪਣੀ ਮੂਵਮੈਂਟ ਕਾਮਯਾਬ ਹੋਵੇ ਇਸ ਲਈ ਮੈਨੂੰ ਇਹ ਬਹੁਤ ਕੁਝ ਕਰਨਾ ਪੈ ਰਿਹਾ ਸੀ ਬਹੁਤ ਸਾਰੇ ਆਪ ਦੇ ਬੰਦਿਆਂ ਨਾਲ ਵੀ ਲੜਨਾ ਪੈ ਰਿਹਾ ਸੀ ਬਟ ਮੈਂ ਸਲਾਮ ਕਰਦਾ ਹਾਂ ਤੁਹਾਡੇ ਜੋਸ਼ ਨੂੰ ਔਰ ਨਾਲ ਅਸੀਂ ਜਿਹੜੀ ਕੋਸ਼ਿਸ਼ ਕਰ ਲਈ ਕਿ ਹੌਸ਼ ਨਾਲ ਤੁਹਾਨੂੰ ਕਾਬੂ ਕਰ ਲਈਏ ਉਹਦੀ ਵਜ੍ਹਾ ਸੀ ਸ਼ੇਰੋ ਜੇ ਆਪਾਂ ਕੱਲ ਜਾ ਕੇ ਉਹਨਾਂ ਦੇ 2-4 ਬੈਰੀਕਡੇ ਹੋਰ ਤੋੜ ਦਿੰਦੇ ਅੱਗੇ ਜਾ ਕੇ ਉਹ ਸਾਨੂੰ ਦਿੱਸ ਦਸਾ ਜਾਂਦੇ ਬੰਦੇ ਮਾਰ ਦਿੰਦੇ ਲੜਾਈ ਹੋ ਜਾਂਦੀ ਹੁਣਾ ਕੀ ਸੀ ਅਸੀਂ ਤਾਂ ਅੰਦਰ ਹੋ ਹੀ ਜਾਣਾ ਸੀ ਕੋਈ ਮਸਲਾ ਨਹੀਂ ਸੀ ਅਸੀਂ ਤਾਂ ਰੈਡੀ ਸੀ ਹੋਰ ਕਿੰਨਿਆਂ ਤੇ ਕੇਸ ਬਣਨੇ ਸੀ ਔਰ ਇਹ ਮਸਲਾ ਹੀ ਵਾਯੋਜਨਾ ਸੀ ਜਿਉਂ ਕਿ ਬਹੁਤ ਲੋਕ ਚਾਹ ਰਹੇ ਸੀ ਆ ਅਸੀਂ ਅਚੀਵ ਕਰਨਾ ਸੀ ਇਥੇ ਲਈ ਮੈਂ ਖੜ ਕੇ ਉੱਥੇ ਪੁੱਛਿਆ ਸੀ ਕਿ ਦੱਸੋ ਆਪਾਂ ਚੌਂਵੇਂ ਕੀ ਹੈ ਆਪਾਂ ਦੋ ਚਾਰ ਬੈਰੀਕੋਟ ਤੋੜਾਂਗੇ ਦੋ ਕੁ ਬੰਦਿਆਂ ਦੇ ਥੱਪੜੇ ਮਾਰਾਂਗੇ ਵਾਟ ਵੀ ਦੇਵਾਂਗੇ ਕੇਸ ਪਵਾ ਲਾਂਗੇ ਕਾਲੇ ਪਾਣੀ ਆਂ ਚੱਲਦੇ ਰਹਿਣਗੇ ਜਿਵੇਂ ਕਿ 40 50 ਸਾਲਾਂ ਤੋਂ ਚੱਲਦੇ ਰਹੇ ਨੇ ਸੋ ਇਸ ਗੱਲ ਤੋਂ ਅੰਦਾਜ਼ਾ ਲਾਇਓ ਜੇ ਪਹਿਲੀ ਵਾਰੀਆਂ ਆਪਾਂ ਇੱਕ ਚੀਜ਼ ਕੀਤੀ ਵੀ ਆਪ ਦਾ ਜਹੋ ਜਲਾਲ ਵੀ ਵਖਾਇਆ ਟੋੜੇ ਨਾ ਬੈਰੀਕੇਟ ਲਾਲਿਆਂ ਜ਼ੋਰ ਇਨਾਂ ਨੇ ਕਿਹਾ ਜਿਨ੍ਹਾਂ ਵੱਡੇ ਅਫੀਸਰਾਂ ਨੇ ਚਿੜੀ ਨਹੀਂ ਫੜਕਣ ਦੇਵਾਂਗੇ ਚਿੜੀ ਛੱਡੋ ਕੀ ਕੁਝ ਫੜਕ ਗਿਆ ਤੇ ਕਰ ਵੀ ਦਿੱਤਾ ਔਰ ਕਰਵਾ ਵੀ ਲਿਆ ਕਿਉਂਕਿ ਤੁਸੀਂ ਨਾਲ ਸੀ ਲੋਕਾਂ ਦਾ ਰੋਹ ਨਾਲ ਸੀ ਲੋਕਾਂ ਦਾ ਜੋਸ਼ ਨਾਲ ਸੀ ਪਰ ਜੋਸ਼ ਦੇ ਨਾਲ ਨਾਲ ਆਪਾਂ ਸ਼ੇਰੋ ਹੋਸ਼ ਵੀ ਰੱਖਣਾ ਕੱਲ ਜੋ ਆਪਾਂ ਅਚੀਵ ਕਰਾਇਆ ਜੇ ਮੈਂ ਤੁਹਾਨੂੰ ਨਾ ਰੋਕਿਆ ਹੁੰਦਾ ਮੇਰੇ ਨਾਲ ਲੜੇ ਵੀ ਤੁਹਾਡੇ ਚ ਬਹੁਤ ਸਾਰੇ ਇੱਕ ਮੁੰਡੇ ਨੂੰ ਤਾਂ ਮੈਂ ਭੁੱਲਦਾ ਨਹੀਂ ਅੱਗੇ ਪੀਲੀ ਪੱਗ ਵਾਲਾ ਪੂਰਾ ਹਲਦੀ ਮੁੰਡਾ ਬੈਠਾ ਸੀ ਥੋਡੀ ਲੋੜ ਹੈ ਸ਼ੇਰੋ ਸਾਨੂੰ ਤੁਸੀਂ ਨਾਲ ਜੁੜੂਗੇ ਤਾਂ ਅਸੀਂ ਕੁਝ ਕਰ ਪਾਵਾਂਗੇ ਤੁਹਾਡੇ ਨਾਲ ਹੀ ਹੈ ਜਵਾਨੀ ਨਾਲ ਹੀ ਹੁੰਦਾ ਹੈ ਤਾਂ ਹੀ ਤਾਂ ਬਾਹਰ ਵਾਲਿਆਂ ਨੂੰ ਕਹਿੰਨੇ ਓਏ ਇੱਥੇ ਰੁਕੋ ਜੇ ਤੁਸੀਂ ਨੇ ਪਰ ਤੁਨੂੰ ਨਾਲ ਸੁਣੋ ਜਿਹੜਾ ਬੰਦਾ ਤੁਹਾਡੀ ਗੱਲ ਕਹਿ ਰਿਹਾ ਜੀ ਦੀ ਇਹ ਡਿਊਟੀ ਲੱਗੀ ਹੈ ਜਿਵੇਂ ਕਿ ਕੱਲ ਮੇਰੀ ਡਿਊਟੀ ਲੱਗੀ ਸੀ ਕੋਈ ਹੋਰ ਨਹੀਂ ਪਹੁੰਚ ਪਾਇਆ ਸੀ ਮੈਂ ਪਹੁੰਚ ਗਿਆ ਸੀ ਕਟ ਪਹੁੰਚੇ ਸੀ ਅਸੀਂ 2-3 ਜਣੇ ਇਕੱਠੇ ਹੋ ਗਏ ਸੀ ਜਿੱਥੋਂ ਅਸੀਂ ਸੋਚਿਆ ਸੀ ਇਕੱਠੇ ਐਂਟਰ ਕਰਾਂਗੇ ਹੋਰ ਨਹੀਂ ਪਹੁੰਚ ਭਾਈਏ ਸੀ ਮੈਂ ਜਿਸ ਕੀ ਰੱਤੇ ਕੁਝ ਹੋਰ ਪਹੁੰਚ ਗਏ ਸੀ ਸੋ ਅਸੀਂ ਆਪਣੀ ਡਿਊਟੀ ਨਿਭਾਈ ਹੈ ਕੋਈ ਅਸੀਂ ਨਹੀਂ ਕੀਤਾ ਤੁਸੀਂ ਕੀਤਾ ਹੁਣ ਮੇਰੀ ਕਾਮ ਮੇਰੀ ਬੇਨਤੀ ਹੈ ਕਿ ਇਸ ਪੂਰੇ ਪੜਾਵ ਤੋਂ ਇੱਕ ਗੱਲ ਸਮਝਿਓ ਜੇ ਕਿ ਆਪਾਂ ਜੋਸ਼ ਰੱਖਣਾ ਆਪਦਾ ਅਸੀਂ ਮਾਰਸ਼ਲ ਹੈਗੇ ਹਾਂ ਹੋਰ ਰੱਖਣਾ ਬਟ ਥੋੜੀ ਜੀ ਹੋਸ਼ ਵੀ ਰੱਖਣੀ ਹੈ ਕੰਟਰੋਲ 'ਚ ਵੀ ਰਹਿਣਾ ਹੈ ਜ਼ਾਬਤੇ 'ਚ ਵੀ ਰਹਿਣਾ ਹੈ ਤਾਨੀਆਂ ਆਪਾਂ ਕੁਝ ਅਚੀਵ ਕਰ ਪਾਈਆਂ ਹੋਰ ਅੱਗੇ ਕਰਾਂਗੇ ਜੋਟੀਜੀ ਲੜਾਈ ਜਿੱਤੀ ਹੈ ਕਿੰਨਾ ਕੁਸ਼ਾ ਕਰਨ ਵਾਲਾ ਪਾਣੀਆਂ ਤੇ ਤੇ ਜੇ ਆਪਾਂ ਇਹਨੂੰ ਪਹਿਲੀਆ ਚੀਜ਼ ਮੈਨੂੰ ਮੁੰਡੇ ਨੇ ਕਿਹਾ ਮੈਨੂੰ ਗੁੱਸਾ ਆ ਰਿਹਾ ਹੈ ਕਰ ਕੀ ਰਹਿਣੇ ਹਾਂ ਮੈਂ ਇਹਦੇ ਚ ਇੱਕ ਪ੍ਰੋਜੈਕਸ਼ਨ ਦੀ ਗੱਲ ਕਹੂੰਗਾ ਮੇਰੇ ਕੋਲ ਇੱਕ ਵੀਡੀਓ ਵੀ ਆਇਆ ਹੈ ਵੀਡੀਓ ਤਾਂ ਬਹੁਤ ਆਏ ਨੇ ਪਰ ਮੈਂ ਇੱਕ ਸ਼ੇਅਰ ਕਰੂੰਗਾ ਪੁਲਿਸ ਦੀਆਂ ਗੱਡੀਆਂ ਕੈਂਟਰਾਂ ਦੇ ਅੱਗੇ ਪਿੱਛੇ ਨਹੀਂ ਉਹਦੇ ਵਿੱਚ ਪ੍ਰਵਾਸੀ ਬਹੇ ਹੋਏ ਨੇ ਵਿਚਾਰੇ ਉਹਨਾਂ ਨੂੰ ਵੀ ਪਤਾ ਕਿ ਕਿਉਂ ਲੈ ਕੇ ਜਾ ਰਹੇ ਨੇ ਨਵੇਂ ਕੱਪੜੇ ਪਵਾਏ ਨੇ ਇੰਡਸਟਰੀ ਕਿਹੜੀ ਦੇ ਹੋ ਲਿਖਿਆ ਹੋਇਆ ਔਰ ਉਹਨਾਂ ਨੂੰ ਪੁਲਿਸ ਇੱਕ ਕੈਂਟਰ ਵਿੱਚੇ ਫਿਰ ਇੱਕ ਪਿੱਛੇ ਗੱਡੀਆਂ ਲੱਗੀਆਂ ਨੇ ਔਰ ਉੱਥੇ ਲੈ ਕੇ ਜਾ ਰਹੀਆਂ ਨੇ ਜਿੱਥੇ ਸਾਡਾ ਇੰਤਜ਼ਾਰ ਕਰ ਰਹੀ ਸੀ ਉੱਥੇ ਉਹਨਾਂ ਨੂੰ ਢਕਾਇਆ ਜਾ ਰਿਹਾ ਹੈ ਕਾਰਪਟ ਵੀ ਸ਼ੇ ਹੋਏ ਨੇ ਉੱਤੇ ਵੀ ਡੈਕੋਰੇਸ਼ਨ ਹੈ ਐਡਾ ਕਿਹੜਾ ਵਿਆਹ ਸੀ ਬਈ ਪੂੜੀਆਂ ਛੋਲੇ ਖਵਾਏ ਜਾ ਰਹੇ ਨੇ ਮਤਲਬ ਤੁਸੀਂ ਚਾਹ ਰਹੇ ਸੀ ਟਕਰਾਵ ਹੋਵੇ ਔਰ ਜੇ ਟਕਰਾਵ ਹੁੰਦਾ ਫਰਦਾ ਕੀ ਨਾ ਹੋ ਨਾ ਸੀ ਫੈਕਟਰੀਆਂ ਵਾਲਿਆਂ ਨੇ ਵੀ ਆਦਾ ਕੰਮ ਕਰੀ ਜਾਣਾ ਸੀ ਜੋ ਨਹੀਂ ਚਾਰੇ ਸੀ ਇਹ ਮੋਰਚਾ ਕਾਮਯਾਬ ਹੋ ਵੀ ਉਹਨਾਂ ਦੀ ਵੀ ਬੱਲੇ ਬੱਲੇ ਤੇ ਆਪਣਾ ਅੰਦੋਲਨ ਹੈ ਵਾਈ ਉਹਨਾਂ ਨੇ ਕੁਟਕੁਟ ਖਾ ਲੈਣੀ ਸੀ ਜਿਹੜੇ ਇਕੱਠੇ ਹੋਏ ਸੀ ਤੇ ਸਾਡੇ ਮੁੰਡਿਆਂ ਨੇ ਜੇਲ੍ਹ ਚਲੇ ਜਾਣਾ ਸੀ ਇਹ ਤੋਂ ਅੰਦਾਜ਼ਾ ਲਾਓ ਇਹ ਕਿਵੇਂ ਸਾਡੇ ਅੰਦੋਲਨਾਂ ਦਾ ਸਤਿਆਨਾਸ਼ ਕੀਤਾ ਜਾਂਦਾ ਹੈ ਸੋ ਜਾਪਤੇ 'ਚ ਰਹਿਣਾ ਆਪਦੇ ਬੰਦਿਆਂ ਦੀ ਅਸੀਂ ਥੋੜੇ ਝੋਣੀਆਂ ਯਾਰ ਅਸੀਂ ਕੁਛ ਨਹੀਂਗੇ ਤੁਸੀਂ ਤੁਸੀਂ ਹੋ ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿਆਂ ਦਸਵੀਂ ਪਾਸ਼ਾਹੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਸਭ ਤੋਂ ਔਖਾ ਸਮਾਂ ਸੀ ਅਸੀਂ ਕਾਮਯਾਬ ਪਤਾ ਕਿਵੇਂ ਹੋਏ ਸੀ ਛੇੜੋ ਅਸੀਂ ਉਹਦੋਂ ਤੂੰ ਤੂੰ ਵਾਲੇ ਸੀ ਤੂੰ ਤੂੰ ਵਾਲੇ ਦੀ ਕੀ ਮਤਲਬ ਹੋਇਆ ਕਿ ਅਸੀਂ ਕਹਿੰਨੇ ਆ ਤੂੰ ਬਣ ਜਿਵੇਂ ਨਵਾਬ ਕਪੂਰ ਸਿੰਘ ਉਹਨਾਂ ਨੂੰ ਨਵਾਬੀ ਕਿਵੇਂ ਮਿਲੀ ਸੀ ਤੁਹਾਨੂੰ ਪਤਾ ਹੈ ਨਾ ਜੋ ਨਵਾਬੀ ਆਫਰ ਹੋਈ ਸੀ ਤਾਂ ਕੌਮ ਨੇ ਕਿਹਾ ਮੈਂ ਨਹੀਂ ਬੰਨਾ ਇਹਨੂੰ ਬਣਾਓ ਇਹਨੂੰ ਬਣਾਓ ਇਹਨੂੰ ਬਣਾਓ ਫਾਈਨਲੀ ਪੂਰੀ ਕੌਮ ਨੇ ਡਿਸਾਈਡ ਕੀਤਾ ਕਪੂਰ ਸਿੰਘ ਜੀ ਨੂੰ ਬਣਾਓ ਜਿਹੜੇ ਕਿ ਉਦੋਂ ਬਹੁਤ ਮਤਲਬ ਉਹ ਜਥਿਆਂ ਦੇ ਉੱਪਰਲੀ ਗੱਤੀ 'ਚ ਨਹੀਂ ਸੀਗੇ ਔਰ ਉਹਨਾਂ ਨੂੰ ਬਣਾਤਾ ਸੋ ਅਸੀਂ ਤੂੰ ਤੂੰ ਵਾਲੇ ਸੀ ਹੁਣ ਅਸੀਂ ਮੈਂ ਮੈਂ ਵਾਲੇ ਕਿਉਂ ਹੁਣ ਤਾਂ ਅਸੀਂ ਇੱਥੋਂ ਤੱਕ ਮਤਲਬ ਆਮ ਸੌਰੀ ਕੈਮਰਾ ਕਿਤੇ ਹੋਵੇ ਅਸੀਂ ਕੈਮਰੇ ਦੇ ਅੱਗੇ ਖੜਨ ਲਈ ਲੜ ਪੈਣੀ ਹੈ ਮਾਈਕ ਤੇ ਬੋਲਣ ਲਈ ਲੜ ਪੈਣੀ ਹੈ ਇਹਦੇ 'ਚੋਂ ਨਿਕਲੋ ਛੇੜੋ ਇਹਦੇ ਨਾਲ حاصل ਕੁਝ ਨਹੀਂ ਹੋਣਾ ਅਸੀਂ ਇੱਕ ਅਜੀਬ ਤਰ੍ਹਾਂ ਦੇ ਲੋਕ ਬਣ ਕੇ ਰਹਿ ਜਾਾਂਗੇ ਔਰੇ 고ਸ਼ੁੰ ਦੇ ਨੇ ਸਾਨੂੰ ਬਣਾਉਣ ਵਾਲੇ ਔਰ ਇੱਕ ਹੋਰ ਗੱਲ ਯਾਦ ਰੱਖਿਓ ਜੀ ਇਸ ਲੜਾਈ ਨਾਲ ਸਾਡਾ ਨੁਕਸਾਨ ਕੀ ਹੁੰਦਾ ਹੈ ਇਹ ਜਿਹੜੀਆਂ ਸਰਕਾਰਾਂ ਨੇ ਨਾ ਸਾਡੀ ਲੜਾਈ ਸਰਕਾਰਾਂ ਨਾਲ ਹੈ ਕਿਉਂਕਿ ਇਹ ਕਾਲੇ ਪਾਣੀ ਕੀ ਨੇ ਕੀਤੇ ਆ ਫੈਕਟਰੀ ਵਾਲਿਆਂ ਨੇ ਮੰਨ ਲਈ ਗੱਲ ਇਹਨਾਂ ਨੂੰ ਪਰਮਿਸ਼ਨ ਕਿਨੇ ਦਿੱਤੀ ਹੈ ਸਰਕਾਰ ਨੇ ਇਹਨਾਂ ਦਾ ਸਨਰਖਣ ਮਤਲਬ ਇਹਨਾਂ ਨੂੰ ਹਿਫਾਜ਼ਤ ਕੌਣ ਦੇ ਰਿਹਾ ਹੈ ਸਰਕਾਰ ਆ ਜਿਵੇਂ ਮੈਂ ਵੀਡੀਓ ਵੀ ਪਾਉਂਗਾ ਤਾਂ ਸਾਡੀ ਲੜਾਈ ਉਹਨਾਂ ਪ੍ਰਵਾਸੀਆਂ ਨਾਲ ਲਈ ਸਰਕਾਰ ਨਾਲ ਆਪਾਂ ਇਸ ਗੱਲ ਦਾ ਧਿਆਨ ਰੱਖਿਓ ਜੇ ਕਿਉਂਕਿ ਇਹ ਵੀ ਇੱਕ ਮੁੱਦਾ ਹੈ ਸਾਡਾ ਅਸੀਂ ਕਿਉਂ ਹਿਮਾਚਲ ਵਾਲਾ ਕਾਨੂੰਨ ਕਹਿ ਰਹੇ ਆ ਇੱਥੇ ਬਾਹਰ ਵਾਲਿਆਂ ਨੂੰ ਜ਼ਮੀਨ ਨਾ ਮਿਲੇ ਇਹਨਾਂ ਦੀ ਜਿਹੜੀ オリジナル ਵੈਰੀਫਿਕੇਸ਼ਨ ਹੈ ਇਹਨਾਂ ਦੇ オリジナル ਡਾਕੂਮੈਂਟ ਦੀ ਹੋਵੇ ਇੱਥੇ ਕੋਈ ਇਹਨਾਂ ਦਾ ਡਾਕੂਮੈਂਟ ਨਾ ਬਣਾਇਆ ਜਾਵੇ ਕਿਉਂ ਕਹਿ ਰਹੇ ਆ ਪੰਜਾਬੀਅਤ ਲਈ ਕਿਉਂ ਕਹਿ ਰਹੇ ਆ ਪੰਜਾਬੀਅਤ ਲਈ 1966 ਚ ਜੋ ਸੂਬਾ ਬਣਿਆ ਜਿਹਦੇ ਲਈ ਇੰਨੀਆਂ ਕੁਰਬਾਨੀਆਂ ਹੋਈਆਂ ਯਾਦ ਨਾ ਫੈਰੂਮਾਨ ਸਾਹਿਬ ਕਿ ਮੈਂ ਬਹਿ ਕੇ ਵਰਤ ਤੇ ਆਪਦੀ ਜਾਨ ਦਿੱਤੀ ਸੀ ਤੇ ਹੋਰ ਕਿੰਨੇ ਲੋਕਾਂ ਨੇ ਡਾਂਗਾ ਖਾਧੀਆਂ ਸੀ ਕਿਉਂ ਕਿ ਉਹ ਖਿੱਤਾ ਮਿਲੇ ਜਿੱਥੇ ਪੰਜਾਬੀਅਤ ਦਾ ਬੋਲਬਾਲਾ ਹੋਵੇ ਸਾਡੀ ਕੌਮ ਦੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਕੀ ਇਹ ਹੁਣ ਫੇਰ ਸਾਨੂੰ ਮੈਜੋਰਿਟੀ ਤੋਂ ਮਨਾ ਰੋਟੀ ਬਣਾ ਦੇਣਗੇ ਇਹ ਬੰਦੇ ਆ ਕੇ ਵਸ ਜਾਣਗੇ ਜਿਹੜੇ ਸਾਡੀ ਆਲੂਚਨਾ ਕਰਦੇ ਨੇ ਸਪੈਸ਼ਲੀ ਮੇਰੀ ਯਾਰ ਇਹ ਤਾਂ ਸਮਝਦਾਰ ਸੀ ਕਿ ਕਿਹੜੀਆਂ ਗੱਲਾਂ ਤੇ ਲੱਗੇ ਨੇ ਓਏ 50 ਲੱਖ ਬੰਦਾ ਤਾਂ ਤੁਸੀਂ ਮੰਨ ਚੁੱਕੇ ਹੋ ਸਾਡੀ ਆਲੋਚਨਾ ਵਾਲੇ 40 ਲੱਖ ਕਹਿ ਚੁੱਕੇ ਨੇ 50 ਲੱਖ ਬੰਦਾ 3 ਕਰੋੜ ਦੇ ਵਿੱਚ ਬਾਹਰ 라 ਆ ਜੇ ਇੰਨਾ ਸੂਬਾ ਹੈ ਤੇ 3 ਕਰੋੜ ਪਾਪੂਲੇਸ਼ਨ ਆ ਅਗੇ ਜੀ ਆਪਣੇ ਵੀ ਬਾਹਰ ਗਏ ਆ ਸਾਰੇ ਆ ਕੈਨੇਡਾ ਦਾ ਬਹੁਤ ਰੌਲਾ ਨਾ ਕਿ ਇਹ ਤਾਂ ਬਸ ਸਾਰੇ ਪੰਜਾਬੀ ਸਰਦਾਰ ਆ ਗਏ ਇੱਥੇ 8 ਲੱਖ ਪਾਪੂਲੇਸ਼ਨ ਸਾਡੀ 8 ਲੱਖ ਤੇ ਹਿੰਦੁਸਤਾਨ ਨਾਲੋਂ 3 ਗੁਣਾ ਵੱਡਾ ਹੈ ਸੋਚ ਲਓ ਇਨੇਕ ਜਾਇਦ ਤੂੰ ਥੋੜੇ ਜੇ ਬਸ ਇਹਦੇ ਆਸ-ਪਾਸ ਅਮਰੀਕਾ ਚ ਹੈ। ਔਰ ਅਮਰੀਕਾ ਦੀ ਪਾਪੂਲੇਸ਼ਨ ਕਿੰਨੀ ਹੈ? 35 ਤੋਂ ਸ਼ਾਇਦ ਉੱਤੇ ਹੈ, 20 ਕਰੋੜ ਤੋਂ ਉੱਤੇ ਹੈ। ਜਿੰਨੇ ਪੰਜਾਬੀ ਨੇ ਸਾਰੀ ਦੁਨੀਆ ਚ ਇਕੱਠੇ ਕਰ ਲਓ। ਆ 50 ਲੱਖ ਨਹੀਂ ਬਣਦੇ। ਤੇ ਸਾਡੇ ਐਡੇ ਇੱਕ ਸੂਬੇ ਚ ਇਸ ਪਾਪੂਲੇਸ਼ਨ 'ਚ ਹਜਿਆਂ ਦੇ ਇੰਨੇ ਸਿਰਫ ਆਂਦੇ ਸਿਰਫ ਉਹ ਸਿਰਫ ਪਰਸੈਂਟੇਜ ਕੱਢ ਲਓ ਕਿੰਨੀ ਹੈ? ਦੈਟਸ ਵਾਈ ਵੀ ਸੇ ਕਿ ਇੱਥੇ ਨਾ ਦੀ ਵੋਟਰ ਨਹੀਂ ਮੱਣੀ ਚਾਹੀਦੀ। ਰਾਸ਼ਨ ਕਾਰਡ ਇਥੋਂ ਦਾ ਨਹੀਂ ਆਧਾਰ ਕਾਰਡ ਇਥੋਂ ਦਾ ਨਹੀਂ ਜੋ ਤੁਹਾਡੇ ਡੋਮੇਨ ਚ ਹੈ ਉਹ ਤੁਸੀਂ ਕਰੋ ਪੰਜਾਬ ਗਵਰਨਮੈਂਟ ਵਾਲੇ ਜੋ ਇਲੈਕਸ਼ਨ ਕਮਿਸ਼ਨ ਦੇ ਆ ਉਹਨੂੰ ਰეკਮੈਂਡੇਸ਼ਨ ਭੇਜੋ ਜੋ ਸੈਂਟਰ ਨੂੰ ਕਹਿਣ ਵਾਲੀ ਗੱਲ ਹੈ ਉਹ ਸੈਂਟਰ ਨੂੰ ਕਹੋ ਬਟੇ ਪੰਜਾਬ ਛੋਊਗਾ ਇੱਥੇ ਪੰਜਾਬੀਆਂ ਨੂੰ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ ਨੌਕਰੀਆਂ 'ਚ ਔਰ ਬਹੁਤ ਸਾਰੀਆਂ ਨੌਕਰੀਆਂ ਪੰਜਾਬੀ ਪੜਨ ਨਾਲ ਜੋੜੀਆਂ ਜਾਣੀਆਂ ਚਾਹੀਦੀਆਂ ਨੇ ਕੋਈ ਪ੍ਰਾਪਰਟੀ ਇੱਥੇ ਨਾ ਕਰੀਦਣ ਬਾਹਰ ਆੜੇ ਐਡ ਵੀ ਨਾ ਹੋਰ ਬਹੁਤ ਸਾਰੀਆਂ ਗੱਲਾਂ ਹੈ ਕਿਉਂਕਿ 15 ਪਿਛਲੇ ਮਹੀਨੇ ਦੀ 15 ਤੋਂ ਲੈ ਕੇ ਇਸ ਮਹੀਨੇ ਦੀ 15 ਤੱਕ ਦਾ ਟਾਈਮ ਲਿਆ ਸੀ ਸਾਡੀ ਐਡਮਿਨਿਸਟ੍ਰੇਸ਼ਨ ਦੇ ਰਿਪਰੈਜ਼ੈਂਟੇਟਿਵ ਨੇ ਜਦੋਂ ਆ ਕੁੰਬੜਾ ਕਾਂਡ ਹੋਇਆ ਸੀ ਕਿ ਅਸੀਂ ਉੱਤੇ ਬਹਿ ਕੇ ਉਹਨਾਂ ਨੂੰ ਇਨਸਾਫ ਦਵਾਇਆ ਸੀ ਜਿਹਦੇ ਚ ਇੱਕ ਅਦਲਤ ਫੈਮਿਲੀ ਵੀ ਸੀ ਪੰਦ ਇੱਕ ਮਹੀਨੇ ਦਾ ਟਾਈਮ ਲਿਆ ਸੀ ਸਾਡੇ ਕੋਲੋਂ ਔਰ ਵੀਡੀਓ ਚ ਰਿਕਾਰਡਡ ਆ ਉਹ ਗੱਲਾਂ ਤੇ ਜੇ ਇਹਨਾਂ ਨੇ ਉਦੋਂ ਤੱਕ ਉਹ ਸਾਰੀਆਂ ਮੰਗਾਂ ਜੋ ਮੰਨ ਕੇ ਗਈ ਸੀ ਕਿ ਸਾਨੂੰ ਇਹਨਾਂ ਪ੍ਰੋਸੈਸ ਚਾਹੀਦਾ ਹੈ ਟਾਈਮ ਚਾਹੀਦਾ ਹੈ ਉਸ ਪ੍ਰੋਸੈਸ ਨੂੰ ਪੂਰਾ ਕਰਨ ਲਈ ਨਹੀਂ ਕੀਤਾ ਤਾਂ 15 ਤਰੀਕ ਨੂੰ ਤੁਹਾਡੇ ਸਾਹਮਣੇ ਉਸ ਬਾਰੇ ਇੱਕ ਲੰਬੀ ਚੌੜੀ ਗੱਲ ਲੈ ਕੇ ਆਵਾਂਗੇ। ਔਰ ਖਾਸ ਕਰਕੇ ਉਹਨਾਂ ਵਿਚਾਰੇ ਪਰਵਾਰਾਂ ਨੂੰ 25-25 ਲੱਖ ਰੁਪਇਆ ਜੋ ਸੀਐਮ ਰելիਫ ਫੰਡ ਚੋਂ ਮਿਲਣਾ ਸੀ ਜੇ ਉਹ ਵੀ ਨਹੀਂ ਮਿਲਦਾ ਤਾਂ ਉਹਦੀ ਵੀ ਗੱਲ ਕਰਾਂਗੇ। ਸੋ ਮੇਰੀ ਸਿਰਫ ਤੁਹਾਨੂੰ ਇੱਕ ਬੇਨਤੀ ਹੈ ਕਿ ਆਪਣੀਆਂ ਲੜਾਈਆਂ ਕਿਸੇ ਵੀ ਹੋਰ ਫਿਰਕੇ ਨਾਲ ਨਹੀਂ ਲਿੰਗੀਆਂ। ਆਪਣੀਆਂ ਲੜਾਈਆਂ ਸਰਕਾਰ ਨਾਲ ਲਈ। ਔਰ ਇੱਕ ਮੁੱਠ ਹੋ ਕੇ ਇੱਕ ਜਾਬ ਤੇ ਚੜ੍ਹ ਕੇ ਕਿਉਂਕਿ ਸ਼ਿਰੋ ਲੜਾਈ ਇੱਕ ਟਾਈਮ ਤੇ ਤਲਵਾਰਾਂ ਦੀ ਸੀ ਫਿਰ ਆਪਾਂ ਬੰਦੂਖਾਂ ਵਾਲੀ ਲੜਾਈ ਵੀ ਲੜੀ ਐ ਹੁਣ ਆਪਾਂ ਸਿਰਾਂ ਵਾਲੀ ਲੜਾਈ ਲੜਨਾ ਹੈ ਸਿਰਾਂ ਵਾਲੀ ਮੀਨਕਾ ਸਿਰਾਂ ਦੀ ਗਿਣਤੀ ਵਧਾ ਕੇ ਜੋ ਇੱਕ ਸਿਸਟਮ ਆ ਉਹਦੇ ਵਿੱਚ ਆਪ ਦੀਆਂ ਮੰਗਾਂ ਮਨਵਾਉਣੀਆਂ ਉਹਦੇ ਕੁਝ ਤਰੀਕੇ ਨੇ ਕਿਉਂਕਿ ਆਪਾਂ ਹੁਣ ਹੋਰ ਨੁਕਸਾਨ ਨਹੀਂ ਕਰਾ ਸਕਦੇ ਆਪ ਦਾ ਕਿੰਨੇ ਕ ਬੱਚੇ ਨੇ ਸਾਡੇ ਬਾਹਰ ਚਲੇ ਗਏ ਇੱਥੇ ਕੀ ਹਾਲ ਹੈ ਜਗ੍ਹਾ ਖਾਲੀ ਹੋ ਗਈ ਤਾਂ ਕੋਈ ਭਰੂਗਾ ਹੀ ਇਹ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਇੱਥੇ ਰੋ ਤੁਸ ਮੇਰੀ ਬੇਨਤੀ ਹੈ ਕਿ ਲੜਨਾਂ ਔਰ ਜਦੋਂ ਕਿਸੇ ਕਾਲ ਨੂੰ ਦਈਏ ਜਾਤੇ ਚ ਰਹਿਣਾ ਔਰ ਤੁਸੀਂ ਆਉਣਾ ਥੋਡੇ ਬਿਨਾ ਅਸੀਂ ਚਵਾਨੀ ਦੇ ਨਹੀਂ ਥੋਡੇ ਨਾਲ ਹੀ ਅਸੀਂ ਹਾਂ ਹਾਂ ਜੇ ਕਿਸੇ ਨੂੰ ਪੂਰੇ ਅੰਦੋਲ ਕੱਲ ਦੇ ਦਿਨ ਦੇ ਵਿੱਚ ਮੈਥੋਂ ਕੁਝ ਮਾੜਾ ਚੰਗਾ ਬੋਲਿਆ ਹੋਗੇ ਮੈਂ ਉਹਦੀ ਮਾਫੀ ਮੰਗਦਾ ਪਰ ਤੁਸੀਂ ਉਹਨਾਂ ਹਾਲਾਤਾਂ ਨੂੰ ਵੇਖਿਆ ਉੱਥੇ ਕੀ ਪੁੱਛ ਸੀਗਾ ਮੈਨੂੰ ਹਰ ਤਰ੍ਹਾਂ ਦੀ ਗੱਲ ਕਰਨੀ ਪੈ ਰਹੀ ਸੀ ਔਰ ਨਾਲ ਨਾਲ ਉਹਨੂੰ ਬੈਲੈਂਸ ਵੀ ਕਰਨਾ ਪੈ ਰਿਆ ਸੀ ਔਰ ਬਹੁਤ ਸਾਰੀਆਂ ਚੀਜ਼ਾਂ ਮੇਰੀਆਂ ਅੱਖਾਂ ਦੇ ਸਾਹਮਣੇ ਨਜ਼ਰ ਆ ਰਹੀਆਂ ਸੀ ਗਲਤ ਹੋ ਰਹੀਆਂ ਔਰ ਬਹੁਤ ਸਾਰੀਆਂ ਇਮੋਸ਼ਨ ਚੋਕੇ ਗਲਤ ਹੋ ਰਹੀਆਂ ਔਰ ਬਹੁਤ ਸੋਰੀਆਂ ਜਾਣ ਬੁੱਝ ਕੇ ਗਲਤ ਕੀਤੀਆਂ ਜਾ ਰਹੀਆਂ ਸੀ ਸੋ ਉਹ ਦੋਨਾਂ ਗੱਲਾਂ ਨੂੰ ਮੈਨੂੰ ਸੰਭਾਲਣਾ ਸੀ ਕਿਉਂਕਿ ਮੈਂ ਹੀ ਸੀ ਉੱਥੇ ਮੇਰੇ ਨਾਲ ਬਸ ਇੱਕ ਡੋਰ ਸਾਥ ਸੀ ਜਾਂ ਇੱਕ ਦੋ ਬੰਦੇ ਹੋਰ ਸੀਗੇ ਬਾਕੀ ਸਾਡੀ ਟੀਮ ਸਾਰੀ ਫੜੀ ਗਈ ਸੀ ਸੋ ਉਹਦੇ ਲਈ ਜੇ ਕਿਸੇ ਨੂੰ ਮੰਦਾ ਚੰਗਾ ਬੋਲਿਆ ਗਿਆ ਹੋਵੇ ਆਈ ਐਮ ਰੀਅਲੀ ਸੌਰੀ ਆਈ ਟ੍ਰਾਈ ਮਾਈ ਬੈਸਟ ਕਿ ਮੈਂ ਕੁਝ ਚੰਗਾ ਕਰ ਪਾਵਾਂ ਔਰ ਆਪਾਂ ਗੱਲ ਕੀਤਾ ਹੈ ਕੁਝ ਅਚੀਵ ਜਿਹੜੀਆਂ ਗੱਲਾਂ ਆਪਾਂ ਕਰਾਂਗੇ ਜੇ ਕਿਤੇ ਉਹ ਨਾ ਹੁੰਦੀਆਂ ਔਰ ਕੁਝ ਹੋਰ ਹੋ ਜਾਂਦਾ ਤੁਹਾਨੂੰ ਮੈਂ ਦੱਸ ਚੁੱਕਿਆ ਕੀ ਹੁੰਦਾ ਸੋ ਇਸ ਲੜਾਈਆਂ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈ ਬਹੁਤ ਹੀ ਤੁਹਾਡੀ ਮਿਹਰਬਾਨੀ ਬਲਕੇ ਜਿੱਤ ਤੁਹਾਡੀ ਹੈ ਸਾਡੀ ਨਹੀਂ ਸੋ ਇਸੇ ਤਰ੍ਹਾਂ ਸਾਥ ਦਿਓ ਜੇ ਹੁਣ ਆਪਾਂ ਕਾਲੇ ਪਾਣੀ ਦੇ ਨਾਂ ਤੇ ਇੱਕ ਕੇਡਰ ਵੀ ਕ੍ਰੀਏਟ ਕਰਾਂਗੇ ਸਾਰੇ ਪੰਜਾਬ 'ਚ ਤਾਂ ਜੋ ਅਸੀਂ ਹੈਂਡੀਕੈਪ ਨਾ ਹੋ ਜਾਈਏ ਜੇ ਸਾਨੂੰ ਕਿਤੇ ਦਰਨਾ ਲਾਉਣਾ ਪੈਣਾ ਹੈ ਅਸੀਂ ਲੋਕਾਂ ਦੀਆਂ ਟਰਾਲੀਆਂ ਨਾ ਕਹਿੰਦੇ ਫਿਰੀਏ ਔਰ ਉਹ ਆਉਣ ਜਾਂ ਨਾ ਆਉਣ ਉਹਨਾਂ ਦੇ ਰਹਿਮੋ ਕਰਮ ਤੇ ਆਪਾਂ ਨਹੀਂ ਰਹਿਣਾ ਹੋਂ ਕੱਲ ਆਪਾਂ ਵੀ ਚੁੱਕੇ ਉੱਥੇ ਮੈਨੂੰ ਡਰ ਲੱਗ ਰਿਹਾ ਸੀ ਕਿ ਹੋਲਡ ਕਿਵੇਂ ਕਰਾਂਗੇ ਚੀਜ਼ਾਂ ਬੰਦੇ ਵੀ ਬੜੇ ਦੂਰੋਂ ਦੂਰੋਂ ਆਏ ਸੀ ਘਟ ਵੀ ਰਹੇ ਸੀ ਔਰ ਮੈਨੂੰ ਬੜੀ ਸਮਝ ਨਹੀਂ ਆਉਂਦੀ ਸਾਡੀ ਸਰਕਾਰ ਦੀ ਮਤਲਬ ਮੇਨ ਰੋਡਸ ਨਹੀਂ ਲਿੰਕ ਰੋਡਾਂ ਤੇ ਮੋਰਚੇ ਆ ਸੌਰੀ ਮੋਰਚੇ ਕਹਿ ਰਹੇ ਆ ਕਿ ਯਾ ਬੈਰੀਕੇਡ ਸਖਤ ਚੈਕਿੰਗ ਪਿੰਡਾਂ ਚ ਕਰੋ ਚੱਕ ਲੈ ਮੁੰਡੇ ਬੰਦੇ ਜਿਹੜੇ ਪਿੰਡਾਂ ਚ ਅਸੀਂ ਜਾ ਕੇ ਬੋਲੇ ਮੈਂ ਤੇ ਲੱਖਾ ਉੱਥੇ ਤਾਂ ਪਹਿਲਾਂ ਹੀ ਪੁਲਿਸ ਬਿਠਾਤੀ ਕਿੰਨੇ ਪਿੰਡਾਂ ਦੇ ਗੁਰਦੁਆਰਾ ਸਾਹਿਬ ਚ ਬਣਾਤੀ ਕਿ ਅਨਾਉਂਸਮੈਂਟ ਨਾ ਹੋ ਸਕੇ ਅਵਾ ਤੁਹਾਡੇ ਅਸੀਂ ਕੀ ਕਰ ਰਹੇ ਹਾਂ ਡਾਕੂ ਆਂ ਡਰੱਗ ਵਾਲੇ ਆ ਬਗਾਵਤ ਕਰ ਰਹੇ ਆ ਔਰ حفاظت ਕਿੰਨਾਂ ਨੂੰ ਦੇ ਰਹੇ ਆ ਆ ਮੈਂ ਵੀਡੀਓ ਪਾਉਂਗਾ ਵੇਖ ਲਿਓ ਜੀ ਕਿੰਨਾਂ ਨੂੰ ਹਫਾਜ਼ਤ ਦਿੱਤੀ ਜਾ ਰਹੀ ਹੈ ਕਾਰਪਟ ਵਿਛਾਏ ਜਾ ਰਹੇ ਨੇ ਸੋ ਇਹਨਾਂ ਨੇ ਜੋ ਜੋ ਤੁਹਾਡੇ ਸਾਹਮਣੇ ਕਿਹਾ ਉਹ ਪੂਰਾ ਕਿਵੇਂ ਹੁੰਦਾ ਹੈ ਔਰ ਉਸ ਤੋਂ ਵੀ ਅਹਿਮ ਚਿਹਰੇ ਪਛਾਣਨਾ ਸਿੱਖੋ ਕੌਣ ਤੁਹਾਡੇ ਨਾਲ ਕੌਣ ਤੁਹਾਨੂੰ ਜੋਸ਼ ਫਾਲਤੂ ਦਾ ਦਵਾ ਕੇ ਜਾਂ ਵਰਗਲਾ ਕੇ ਗਲਤ ਪਾਸੇ ਲੈ ਜਾਣਾ ਚਾਹੁੰਦਾ ਤੁਹਾਡਾ ਜੋਸ਼ ਚਾਹੀਦਾ ਹੈ ਲੇਕਿਨ ਹੋਸ਼ ਦੇ ਨਾਲ ਸ਼ੇਰੋ ਅਸੀਂ ਕੁਛ ਨਹੀਂ ਲੈਣਾ ਮੇਰੀ ਸਿਰਫ ਇੱਕੋ ਗੱਲ ਸੀ ਅਸੀਂ ਜੂਝਦਾ ਪੰਜਾਬ ਵੇਲੇ ਵੀ ਇਹੀ ਗੱਲਾਂ ਕੀਤੀਆਂ ਅਸੀਂ 31 ਮੁੱਦੇ ਲੈ ਕੇ ਆਏ ਸੀ ਤੁਹਾਡੇ ਸਾਹਮਣੇ ਕਿ ਮੁੱਦਿਆਂ ਤੇ ਰਾਜਨੀਤੀ ਹੋਵੇ ਮੁੱਦਿਆਂ ਤੇ ਸਰਕਾਰ ਬਣੇ ਨਹੀਂ ਤਾਂ ਆ ਸਰਕਾਰ ਜੋ ਕਰ ਰਹੀ ਹੈ ਨਾ ਇਹੋ ਜਿਹਾ ਕੁਸ਼ੀ ਹੁੰਦਾ ਪਾਉਨੇ 4 ਲੱਖ ਕਰੋੜ ਸਾਡੇ ਸਿਰ ਕਰਜ਼ਾ ਹੈ 1.5 ਲੱਖ ਕਰੋੜ ਸਾਡੀ ਇਨਕਮ ਹੈ ਪਿਛਲੀ ਵਾਰੀ ਇਹਨਾਂ ਨੇ ਕਰਜ਼ਾ 18% ਤੇ ਲਿਆ ਕੀ ਹੋਇਆ ਅੱਗੇ ਜਾ ਕੇ ਕਿੱਥੋਂ ਤਨਖਾਹਾਂ ਦੇ ਪੈਸੇ ਹੋਣਗੇ ਕਿੱਧਰ ਕਿੱਧਰ ਜਾਊਗਾ ਪੰਜਾਬ ਸੋ ਸੋਚਿਆ ਕਰੋ ਜਦੋਂ ਵੋਟ ਪਾਓ ਮੁੱਦਿਆਂ ਤੇ ਵੋਟ ਪਾਓ ਮੁੱਦਿਆਂ ਤੇ ਅੰਦੋਲਨ ਕਰੋ ਸੋ ਮੇਰੀ ਇੱਕੋ ਬੇਨਤੀ ਹੈ ਇਹਨਾਂ ਗੱਲਾਂ ਤੇ ਅਮਲ ਕਰਿਓ ਜੀ ਮੈਂ ਕਿਹਾ ਤੁਹਾਡੀ ਥੈਂਕਸ ਕਰਦੇ ਆ ਤੁਹਾਨੂੰ ਪ੍ਰਭੂ ਕਹਦੇ ਆ ਦਿਲੋਂ ਕਿ ਤੁਹਾਡੇ ਬਿਨਾ ਅਸੀਂ ਕੁਝ ਨਹੀਂ ਗਏ ਬੰਦਾ ਚੰਗਾ ਹੋਵੇ ਤਾਂ ਮਾਫ ਕਰਿਓ ਜੀ ਹੁਣ ਤੁਸੀਂ ਨਾਲ ਖੜਿਓ ਜੇ ਸਾਡੇ ਤਾਂ ਹੀ ਆਪਾਂ ਇਹ ਚੀਜ਼ਾਂ ਅਗਲੇ ਵੀ ਮੁੱਦੇ ਮਨਾ ਪਾਵਾਂਗੇ ਸਤਿ ਸ਼੍ਰੀ ਅਕਾਲ ਰਬ ਬਰਕਤ